ਦੁਨੀਆ ਦੇ ਵਿੱਚ ਹਰ ਸਾਲ ਲਗਭਗ ਸੱਤਰ ਬਿਲੀਅਨ ਜਿਹੜੇ ਆ ਉਹ ਜਾਨਵਰ ਮਾਰੇ ਜਾਂਦੇ ਆ, ਪਸ਼ੂ, ਪੰਛੀ। ਕਾਹਦੇ ਲਈ ਮਾਰੇ ਜਾਂਦੇ ਆ? ਮੀਟ ਦੀਆਂ ਲੋੜਾਂ ਪੂਰੀਆਂ ਕਰਨ ਲਈ। ਦੁਨੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਜਿਨ੍ਹਾਂ ਦਾ ਮੁੱਖ ਭੋਜਨ ਜਿਹੜਾ ਉਹ non veg ਆ, ਮੀਟ ਆ। ਤਾਂ ਇਸ ਦੇ ਲਈ ਪਸ਼ੂ ਪਾਲੇ ਜਾਂਦੇ ਆ, ਉਹਨਾਂ ਦੇ ਖਾਣੇ ਦਾਣੇ ਦਾ ਪ੍ਰਬੰਧ ਕੀਤਾ ਜਾਂਦਾ, ਬੁੱਚੜਖਾਨੇ ਦੇ ਵਿੱਚ ਉਹਨਾਂ ਨੂੰ ਕੱਟਿਆ ਜਾਂਦਾ, ਉਹਨਾਂ ਦੀ ਪੈਕਿੰਗ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਅੱਗੇ ਦੁਨੀਆ ਦੇ ਵੱਖ-ਵੱਖ ਭਾਗਾਂ ਦੇ ਵਿੱਚ ਡਿਲੀਵਰ ਕੀਤਾ ਜਾਂਦਾ। ਤਾਂ ਜਿੱਥੇ ਇਹ ਜਿਹੜੀ ਮੀਟ ਇੰਡਸਟਰੀ ਆ ਉਹ ਲੋਕਾਂ ਦੀਆਂ ਭੋਜਨ ਦੀਆਂ ਲੋੜਾਂ ਪੂਰੀਆਂ ਕਰਦੀ ਆ, ਉੱਥੇ ਬਹੁਤ ਸਾਰੇ ਲੋਕਾਂ ਦੇ ਲਈ ਇਹ ਰੁਜ਼ਗਾਰ ਦਾ ਇੱਕ ਸਾਧਨ ਆ, ਭਾਵੇਂ ਉਹ ਪਸ਼ੂ ਪਾਲਕ ਹੋਣ ਜਾਂ ਉਹ ਖੇਤੀ ਦੇ ਵਿੱਚ ਕੰਮ ਕਰਦੇ ਜਿਹੜੇ ਪਸ਼ੂਆਂ ਦੇ ਲਈ ਹਰੇ ਚਾਰੇ ਦਾ ਪ੍ਰਬੰਧ ਕਰਨਾ ਉਹ ਹੋਵੇ, ਜਾਂ ਇਹ ਜਿਹੜੇ ਬੁੱਚੜਖਾਨਿਆਂ ਦੇ ਵਿੱਚ ਲੋਕ ਕੰਮ ਕਰਦੇ ਆ ਉਹ, ਜਾਂ ਮੀਟ ਦੀ ਢੋਆ ਢੁਆਈ ਦੇ ਲਈ ਜਿਹੜੇ ਲੋਕ ਲੱਗੇ ਹੋਏ ਆ ਉਹ। ਪਰ ਕਲਪਨਾ ਕਰੋ ਕਿ ਜੇਕਰ ਕੋਈ ਇਸ ਤਰ੍ਹਾਂ ਦੀ ਟੈਕਨੀਕ ਆ ਜੇ ਜਿਸ ਦੇ ਵਿੱਚ ਨਾ ਪਸ਼ੂ ਪਾਲਕਾਂ ਨੂੰ ਪਸ਼ੂ ਪਾਲਣੇ ਪੈਣ, ਨਾ ਉਹਨਾਂ ਦੇ ਹਰੇ ਚਾਰੇ ਜਾਂ ਉਹਨਾਂ ਦੀ ਢੋਆ ਢੁਆਈ ਦਾ ਪ੍ਰਬੰਧ ਕਰਨਾ ਪਵੇ, ਨਾ ਬੁੱਚੜਖਾਨੇ ਹੋਣ ਤੇ ਨਾ ਪਸ਼ੂਆਂ ਨੂੰ ਮਾਰਿਆ ਜਾਵੇ, ਕੱਟਿਆ ਜਾਵੇ। ਪਰ ਜੇ ਇਸ ਤਰ੍ਹਾਂ ਹੁੰਦਾ, ਇਹ ਜਿਹੜੇ ਬੁੱਚੜਖਾਨੇ ਬੰਦ ਹੋ ਜਾਂਦੇ ਆ, ਪਸ਼ੂ ਪਾਲਕ ਜਿਹੜੇ ਆ ਉਹਨਾਂ ਦਾ ਕੰਮ ਬੰਦ ਹੋ ਜਾਂਦਾ, ਤਾਂ ਜਿਹੜੇ ਲੋਕ ਮੀਟ ਤੇ ਡਿਪੈਂਡੈਂਟ ਨੇ, ਜਿਨ੍ਹਾਂ ਦਾ ਇਹ ਭੋਜਨ ਆ, ਉਹ ਫਿਰ ਕੀ ਖਾਣਗੇ? ਉਹ ਆਪਦੀਆਂ ਭੋਜਨ ਦੀਆਂ ਲੋੜਾਂ ਕਿਵੇਂ ਤੇ ਕਿੱਥੋਂ ਪੂਰੀਆਂ ਕਰਨਗੇ? ਪਰ ਇਹਦਾ ਜਿਹੜਾ ਤੋੜ ਆ, ਇਹਦਾ ਇਵਜ ਆ, ਇਹਦਾ ਬਦਲਾਅ ਜਿਹੜਾ ਹੈਗਾ ਉਹ ਸਾਇੰਸ ਦੇ ਉਹਦੀ ਖੋਜ ਹੋ ਚੁੱਕੀ ਆ ਤੇ ਸਿੰਗਾਪੁਰ ਦੁਨੀਆ ਦਾ ਉਹ ਪਹਿਲਾ ਦੇਸ਼ ਬਣ ਚੁੱਕਿਆ ਜਿਹਨੇ cultivated meat ਨੂੰ ਦੋ ਹਜ਼ਾਰ ਵੀਹ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਅਪਰੂਵਲ ਦੇਤੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਯੂ ਐਸ ਏ ਨੇ ਇਹ ਸੇਮ ਅਪਰੂਵਲ ਆਪਣੀ ਕੰਟਰੀ ਦੇ ਵਿੱਚ ਦੇਤੀ। ਇਹ ਜਿਹੜੀ ਟੈਕਨੀਕ ਆ ਇਹ ਮੀਟ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬਦਲਾਵ ਲਿਆ ਸਕਦੀ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵੀ ਬਾਕੀ ਜਿਹੜੇ ਦੇਸ਼ ਆ ਉਹ ਵੀ ਆਪਣੇ ਇਸ ਮੀਟ ਨੂੰ ਉਗਾਉਣ ਲਈ ਤੇ ਇਹਨੂੰ ਡਿਸਟਰੀਬਿਊਟ ਕਰਨ ਦੇ ਲਈ ਕਾਨੂੰਨ ਬਣਾ ਦੇਣ, ਇਹਨੂੰ ਅਪਰੂਵਲ ਆਪਣੇ ਆਪਣੇ ਦੇਸ਼ਾਂ ਦੇ ਵਿੱਚ ਦੇ ਦੇਣ। ਤਾਂ ਜਿੱਥੇ ਇਹ ਜਿਹੜਾ lab grown meat ਆ ਜਾਂ cultivated meat ਆ, ਇਹ ਲੋਕਾਂ ਦੀਆਂ ਲੋੜਾਂ ਮੀਟ ਦੀਆਂ ਤਾਂ ਪੂਰੀਆਂ ਕਰੂਗਾ, ਉਹਦੇ ਨਾਲ ਨਾਲ ਇਹਦਾ ਜਿਹੜਾ ਅਸਰ ਹੈਗਾ ਉਹ ਉਹ ਬੁੱਚੜਖਾਨਿਆਂ ਦੇ ਵਿੱਚ ਉੱਤੇ ਵੀ ਹੋਣਾ। ਇਹਦਾ ਅਸਰ ਜਿਹੜੇ ਫਾਰਮਰ ਜਿਹੜੇ ਹੈਗੇ ਉਹ ਪਸ਼ੂ ਪਾਲਦੇ ਆ, ਉਹਨਾਂ ਨੂੰ ਮੀਟ ਦੇ ਜਿਹੜੇ ਉਦੇਸ਼ ਆ ਉਹਨਾਂ ਦੇ ਪੂਰੇ ਕਰਨ ਲਈ, ਮਤਲਬ ਉਹਨਾਂ ਦੀ ਉਹਨਾਂ ਦੀ ਕਟਾਈ ਲਈ, ਤਾਂ ਉਹ ਜਿਹੜੇ ਫਾਰਮਰ ਨੇ ਉਹਨਾਂ ਦੇ ਉੱਤੇ ਵੀ ਇਹਦਾ ਅਸਰ ਪਊਗਾ। ਤਾਂ ਜਿਹੜੇ ਫਾਰਮਰ ਉਹ ਆਪਣੇ ਪਸ਼ੂਆਂ ਦੇ ਲਈ ਉਹਨਾਂ ਦੇ ਖਾਣੇ ਦਾਣੇ ਦਾ ਪ੍ਰਬੰਧ ਕਰਦੇ ਆ, ਜੋ ਫਸਲਾਂ ਉਗਾਉਂਦੇ ਆ, ਉਹਨਾਂ ਦੇ ਉੱਤੇ ਵੀ ਇਹਦਾ ਅਸਰ ਪਊਗਾ ਜੇਕਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਟੈਕਨੀਕ ਜਿਹੜੀ ਆ ਉਹ ਪਾਪੂਲਰ ਹੁੰਦੀ ਆ। ਤਾਂ ਦੂਜੇ ਪਾਸੇ ਜਿਹੜੀ ਪਸ਼ੂਆਂ ਦੀ ਮਾਰ ਕਟਾਈ ਆ ਉਹ ਘੱਟ ਹੋ ਜੂਗੀ ਜਾਂ ਬੰਦ ਹੋ ਜੂਗੀ। ਜਿਹੜੀਆਂ ਵੱਡੀਆਂ ਮੀਟ ਦੇ ਵਿੱਚ ਡੀਲ ਕਰਨ ਵਾਲੀਆਂ ਇੰਡਸਟਰੀਆਂ ਨੇ, ਜਿਨ੍ਹਾਂ ਦੇ ਵਿੱਚ ਟਾਈਸਨ ਆ, J B S ਆ ਜਾਂ ਕਾਰਗਿਲ ਆ, ਇਹ ਕੰਪਨੀਆਂ ਨੇ ਪਹਿਲਾਂ ਹੀ ਲੈਬ ਗਰੋਨ ਮੀਟ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ। ਤਾਂ ਜਿਹੜੇ ਫਾਰਮਰ ਇਹ ਮਤਲਬ ਪਸ਼ੂ ਪਾਲਣ ਦੇ ਕਿੱਤੇ ਦੇ ਨਾਲ ਜੁੜੇ ਹੋਏ ਆ, ਖੇਤੀਬਾੜੀ ਉਹ ਜਿਹੜੇ ਉਹਨਾਂ ਨੂੰ ਹਰੇ ਚਾਰੇ ਨੂੰ ਉਗਾਉਣ ਦੇ ਲਈ ਖੇਤੀਬਾੜੀ ਜਿਹੜੀ ਹੋ ਰਹੀ ਆ, ਉਹਨਾਂ ਨੂੰ ਵੀ ਸ਼ਿਫਟ ਕਰਨਾ ਪਊਗਾ ਨਵੀਂ ਤਕਨੀਕ ਦੀ ਖੇਤੀਬਾੜੀ ਕਰਨ ਲਈ। ਸੋ ਇਹ ਟੈਕਨੀਕ ਹੈ ਕਿ ਇਹ ਮੀਟ ਲੈਬਾਂ ਦੇ ਵਿੱਚ ਕਿਵੇਂ ਤਿਆਰ ਕੀਤਾ ਜਾਂਦਾ। ਇਸ ਟੈਕਨੀਕ ਨੂੰ ਕਲਟੀਵੇਟਡ ਜਿਹੜਾ ਮੀਟ ਕਿਹਾ ਜਾਂਦਾ ਵਰਲਡ ਵਾਈਡ, ਇਹ ਨਾਮ ਹੈ ਇਹਦਾ। ਇਹਨੂੰ ਲੈਬ ਗਰੋਨ ਮੀਟ ਵੀ ਕਹਿ ਦਿੰਦੇ ਆ ਤੇ ਇਸ ਨੂੰ CellBasedMeat ਵੀ ਕਿਹਾ ਜਾਂਦਾ। ਅਸਲ ਦੇ ਵਿੱਚ ਇਹ ਮੀਟ ਪੈਦਾ ਕਰਨ ਦੇ ਲਈ ਜਿਸ ਜਾਨਵਰ ਦਾ ਜਾਂ ਜਿਸ ਪੰਛੀ ਦਾ ਮੀਟ ਪੈਦਾ ਕਰਨਾ ਹੁੰਦਾ, ਉਸ ਪੰਛੀ ਦੇ ਵਿੱਚੋਂ ਜਾਂ ਉਸ ਜਾਨਵਰ ਦੇ ਵਿੱਚੋਂ ਉਹਦੇ ਮਸਲ ਸੈੱਲ ਜਾਂ ਫੈਟ ਸੈੱਲ ਲਿਆ ਜਾਂਦਾ। ਉਹ ਫੈਟ ਸੈੱਲ ਨੂੰ ਫਿਰ ਬਾਇਓ ਰਿਐਕਟਰ ਦੇ ਵਿੱਚ ਰੱਖਿਆ ਜਾਂਦਾ ਤੇ ਉੱਥੇ ਉਹਨੂੰ ਉਹ ਸਾਰੇ ਨਿਊਟ੍ਰੀਸ਼ਨਸ ਦਿੱਤੇ ਜਾਂਦੇ ਆ ਜਿਹੜੇ ਇੱਕ ਸੈੱਲ ਨੂੰ ਵਧਣ ਫੁੱਲਣ ਵਾਸਤੇ ਚਾਹੀਦੇ ਹੁੰਦੇ ਆ। ਉੱਥੇ ਇਹ ਸੈੱਲ ਮਲਟੀਪਲਾਈ ਹੋ ਕੇ ਤੇ ਉਸੇ ਨਾਲ ਦਾ ਮੀਟ ਦੀ ਸ਼ੇਪ ਲੈ ਲੈਂਦਾ ਜਿਸ ਤਰ੍ਹਾਂ ਦਾ ਅਸਲੀ ਮੀਟ ਹੁੰਦਾ। ਪਰ ਇਹਦੇ ਨਾਲ ਉਹ ਜਾਨਵਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹਦੇ ਸਿਰਫ ਉਹਦਾ ਇੱਕ ਸੈੱਲ ਜਿਹੜਾ ਹੈ ਉਹਦੀ ਬਾਡੀ ਦੇ ਵਿੱਚੋਂ ਲਿਆ ਜਾਂਦਾ ਤੇ ਉਹ ਸੈੱਲ ਨੂੰ ਫਿਰ ਮਲਟੀਪਲਾਈ ਕਰਕੇ ਲੈਬ ਦੇ ਵਿੱਚ, ਬਾਇਓ ਰਿਐਕਟਰ ਦੇ ਵਿੱਚ ਉਹਨੂੰ ਵੱਡਾ ਕੀਤਾ ਜਾਂਦਾ, ਉਹਨੂੰ ਵਧਣ ਫੁੱਲਣ ਦਿੱਤਾ ਜਾਂਦਾ। ਤਾਂ ਉਸ ਤੋਂ ਇੱਕ ਮੀਟ ਦੀ ਸ਼ੇਪ ਲੈ ਲੈਂਦਾ, ਮੀਟ ਦਾ ਟੇਸਟ, ਟੈਕਸਚਰ ਸਭ ਉਹ ਜਾਨਵਰ ਦੇ ਨਾਲ ਮਿਲਦਾ ਜੁਲਦਾ ਹੁੰਦਾ। ਉਸ ਤੋਂ ਬਾਅਦ ਇਹਦੀ ਸਕੇਫੋਲਡਿੰਗ ਕੀਤੀ ਜਾਂਦੀ ਆ। ਸਕੇਫੋਲਡਿੰਗ ਉਹ ਟੈਕਨੀਕ ਆ ਜਿਹਦੇ ਵਿੱਚ ਜਿਹੜਾ ਇਹ ਮੀਟ ਹੈਗਾ ਲੈਬ ਦੇ ਵਿੱਚ ਤਿਆਰ ਹੋ ਰਿਹਾ, ਉਹ ਬਿਲਕੁਲ ਕੁਦਰਤੀ ਮੀਟ ਵਰਗਾ, ਉਸੇ ਤਰ੍ਹਾਂ ਦਾ ਢਾਂਚਾ, ਉਸੇ ਤਰ੍ਹਾਂ ਦੀ ਜਿਹੜੀ ਬੋਨ ਦੀ ਜਿਹੜੀ ਸਟਰਕਚਰ ਹੈਗੀ ਆ, ਉਹ ਤਿਆਰ ਕੀਤੀ ਜਾਂਦੀ ਆ। ਇਹ ਸਾਰਾ ਸਟਰਕਚਰ ਹੈਗਾ ਜਿਹੜਾ ਲੈਬ ਗਰੋਨ ਮੀਟ ਜਾਂ cultivated meat ਨੂੰ ਲੈ ਕੇ ਟੈਕਨੀਕ ਜਿਹੜੀ ਉਹ ਵਿਕਸਿਤ ਹੋ ਰਹੀ ਆ। ਇਹ ਪਾਪੂਲਰ ਹੁੰਦੀ ਆ, ਨਹੀਂ ਹੁੰਦੀ, ਲੋਕ ਇਹਨੂੰ ਐਕਸੈਪਟ ਕਰਦੇ ਆ, ਨਹੀਂ ਕਰਦੇ, ਜਾਂ ਕਿੰਨਾ ਕੁ ਇਹ ਨੈਚੁਰਲ ਦਿਸਦਾ ਜਾਂ ਖਾਣ ਦੇ ਵਿੱਚ ਕਿੰਨਾ ਕੁ ਇਹ ਨੈਚੁਰਲ ਹੋਵੇਗਾ, ਇਹ ਇਸ ਨੂੰ ਵਰਤਣ ਤੋਂ ਜਾਂ ਟੈਕਨੀਕ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਜਾਂ ਉਹਨਾਂ ਲੋਕਾਂ ਨੂੰ ਪਤਾ ਹੋਵੇਗਾ ਜਿੱਥੇ ਇਹ ਟੈਕਨੀਕ ਵਰਤੀ ਜਾ ਰਹੀ ਆ। ਪਰ ਫਿਲਹਾਲ ਇਹ ਜਿਹੜੀ ਟੈਕਨੀਕ ਆ, ਇਹਦੇ ਜਿਹੜੇ ਇੰਪੈਕਟ ਆ ਉਹ ਬਹੁਤ ਸਾਰੇ ਸੈਕਟਰਸ ਦੇ ਉੱਤੇ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਇਹ ਜਿਹੜੀ ਟੈਕਨੀਕ ਹੈਗੀ ਆ, ਇਸ ਤਰ੍ਹਾਂ ਦਾ ਜਿਹੜੀ ਜਦੋਂ ਕੋਈ ਚੀਜ਼ ਮਤਲਬ ਆਉਂਦੀ ਆ ਮਾਰਕੀਟ ਦੇ ਵਿੱਚ, ਤਾਂ ਜਿੱਥੇ ਉਹਦੇ ਇੰਪੈਕਟ ਪੈਂਦੇ ਆ, ਕੋਈ ਚੀਜ਼ ਉਹਦੇ ਨਾਲ ਖਤਮ ਹੁੰਦੀ ਆ ਤੇ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਪੈਦਾ ਹੁੰਦੀਆਂ ਨੇ। ਜਿਵੇਂ ਬਾਇਓ ਰਿਐਕਟਰ ਦੇ ਵਿੱਚ ਸੈੱਲ ਨੂੰ ਰੱਖਿਆ ਜਾਂਦਾ, ਤਾਂ ਬਾਇਓ ਰਿਐਕਟਰ ਦੇ ਵਿੱਚ ਸੈੱਲ ਨੂੰ ਮਲਟੀਪਲਾਈ ਹੋਣ ਲਈ, ਵਧਣ ਫੁੱਲਣ ਲਈ ਵੀ ਇੱਕ ਡਾਈਟ ਚਾਹੀਦੀ ਆ, ਖੁਰਾਕ ਚਾਹੀਦੀ ਆ। ਤਾਂ ਉਹ ਖੁਰਾਕ ਵੀ ਕਿਤੇ ਨਾ ਕਿਤੇ ਪੈਦਾ ਕਰਨੀ ਪਏਗੀ, ਤਾਂ ਉਹਦੇ ਨਾਲ ਵੀ ਜਿਹੜੇ ਲੋਕਾਂ ਦੇ ਰੁਜ਼ਗਾਰ ਜਿਹੜੇ ਆ ਉਹ ਚੇਂਜ ਹੋਣਗੇ ਜਾਂ ਉਸ ਤਰ੍ਹਾਂ ਦੀ ਜਿਹੜੀ ਅਰਥ ਅਰਥ ਵਿਵਸਥਾ ਹੈਗੀ ਉਹ ਵਿਕਸਿਤ ਹੋਵੇਗੀ।